Yo bro Harry,
Yeah bro, thank you bro.
ਉਹ ਬ੍ਰੋ ਇਹ ਕੀ ਲਈ ਜਾਂਦਾ? ਉਹ ਨੋ ਸਨੇਕ ਅੱਜ ਰਹਿਣ ਦਿੰਦੇ ਯਾਰ।
ਨਹੀਂ, ਮੈਂ ਸੱਪ ਛੱਡ ਦਿੰਦਾ ਆ ਸਪੇਰੀਆਂ ਦੇ ਪਿੱਛੇ।
ਵਾਹ ਵੇੜ,
ਉਤਰਿਆ
ਉਹ ਹੈਰੀ ਲੱਗਦਾ ਨਹੀਂ ਯਾਰ, ਇਹਦਾ ਸੀਰੀ ਤਾਂ ਹੈ ਨਹੀਂ ਇਹਦੀ।
ਸਿਰੀ ਐਡੀ ਸਿਰੀ ਪਈ ਆ। ਅੱਧੀ ਆ ਸਿਰੀ ਪਈ ਆ, ਦੇਖ ਜ਼ੂਮ ਕਰਕੇ ਦਿਖਾ।
ਗੱਲ ਇਹਦੀ ਦੱਸ ਮੈਨੂੰ। ਡਰ ਲੱਗਦਾ
ਆਵੇ ਵਿੱਚ ਹੋਈ ਜਾਂਦਾ।
ਬਾਈ, ਡਰ ਲੱਗਦਾ
ਬਲੌਗਰ ਸਾਹਿਬ ਡਰਨਾ ਨਹੀਂ ਹੈ।
ਮੈਨੂੰ। ਇਹਦੀ ਕਹਾਣੀ ਦੱਸ।
ਕੋਈ ਹੋਇਆ ਗਿਆ
ਫਾਈਨਲੀ ਹੈਪੀ ਹੈਪੀ।
Mission successful. ਪਰ ਅੱਜ ਕੱਲ ਲੋਕਾਂ ਸੱਪਾਂ ਨਾਲੋਂ ਵੱਧ ਜਾਂ ਲੋਕਾਂ ਵਿੱਚ ਹੈ।
ਇਹ ਤੇ ਹੈ, ਇਹ ਤੇ ਹੈ। ਬੜਾ ਸੋਚ ਕੇ ਬੋਲਿਆ ਬਾਈ। ਇਹ ਲਾਈਨ ਲਿਖੀ ਵੀ ਤੀ।
Script bro.
ਉਹ ਲੈ Harry bro, ਤੂੰ ਰੈਡੀ ਹੋ ਗਿਆ?
Okay, I am ready bro.
ਚੱਲੀਏ, ਚਲੋ ਫਿਰ।
ਚਲੋ ਬ੍ਰੋ।
ਇਹ ਜੇ ਨਾ start ਹੋਇਆ ਜਾ, ਹੋਣਾ ਹੀ ਨਹੀਂ, ਹੋਣਾ ਹੀ ਨਹੀਂ ਬ੍ਰੋ, start ਨਹੀਂ ਹੋਣਾ।
ਉਹ ਹਾਂ, ਹੁਣ ਆਊਗਾ। ਕਿਉਂ
ਜਿੰਨੀ ਮਰਜ਼ੀ ਆਉਣਾ ਹੋ ਸਕਦਾ।
ਹੁਣ ਇੱਥੇ ਤਾਂ ਹੋ ਜਾਊਗਾ।
ਚੱਲ ਮਾਰ, ਦੇਖਿਆ, ਖੜ ਜਾ ਖੜ ਜਾ, ਹੈਂਡਲ ਸਿੱਧਾ ਕਰਾਂ। ਚੱਲ ਪਾਰਟੀ ਹੋ ਗਈ, ਬੁਲਟ ਲੈ ਲਿਆ ਮੁੰਡੇ ਨੇ।
ਉਹ ਮੁਬਾਰਕ।
ਓਏ ਚੱਲ ਨਾ, ਦੇਖ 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 ਦੇਖ, ਅੱਗੇ ਕਰ, ਅੱਗੇ ਕਰ ਲੈ। ਡਰਾਈਵਰ ਹੈ ਨਹੀਂ, ਆ ਜਾ ਫਿਰ।
ਉਹ ਹੁਣੀ ਲਿਆ ਨਾ।
ਹੈਲੋ, ਕਿਵੇਂ ਸਾਰੇ? ਵਧੀਆ ਤੇ ਬਸ ਮੈਂ ਵੀ ਵਧੀਆ। ਤੇ ਅੱਜ ਦਾ ਆਪਾਂ ਕਰਨ ਲੱਗੇ ਜੀ Vlog ਸ਼ੁਰੂ ਬਹੁਤ ਹੀ ਜ਼ਿਆਦਾ ਦਿਨ ਬਾਅਦ। ਤੇ ਅੱਜ ਆਪਾਂ ਯਾਰ ਮਤਲਬ ਪਹਿਲਾਂ ਦਿਨ ਦਾ ਅਸੀਂ ਨਾ ਥੋੜੇ ਜਿਹੇ ਇੱਧਰ ਉੱਧਰ ਬਿਜੀ ਸੀ ਤੇ ਅੱਜ ਆਪਾਂ ਫ੍ਰੀ ਹੋਏ ਸੀ। ਮੈਂ ਚਲੋ ਅੱਜ ਆਪਾਂ Vlog ਬਣਾਉਂਦੇ ਆ। ਤੇ ਅੱਜ ਦਾ Vlog ਹੈ ਕਿਉਂਕਿ ਅੱਜ ਪਤਾ ਨਹੀਂ ਆਪਾਂ ਕੀ ਕਰਦੇ ਨੇ, ਬਸ ਜੋ ਵੀ ਕੁਝ ਆਪਾਂ ਕਰਾਂਗੇ ਆਪਾਂ ਉਹਦਾ Vlog ਬਣਾ ਲਵਾਂਗੇ ਤੇ ਹੋਰ ਕੁਝ ਨਹੀਂ। ਆਪਾਂ ਜਾ ਰਹੇ ਸੀਗੇ ਜੀ, ਆਪਾਂ ਹੁਣ ਕਰਦੇ ਸ਼ੁਰੂ Vlog, ਠੀਕ ਹੈ? ਓਕੇ, ਫੋਨ ਤਾਂ ਪਾ ਦਿੰਦੇ ਆ ਤੇ ਹੁਣ ਚਲੋ ਰੇਸ ਲਾਈਏ। ਯਾ ਬ੍ਰੋ, ਹਾਂ ਇਹ ਠੀਕ ਆ। ਓਏ ਵੀਡੀਓ ਬਣਾਉਣ ਦੀ ਏਦਾਂ, ਬਟ ਇੱਥੇ ਮੈਂ ਸਾਫ਼ ਨਹੀਂ ਆ ਰਿਹਾ ਪਹਿਲਾਂ ਵੀਡੀਓ ਸਾਫ਼ ਨਹੀਂ ਆ ਰਹੀ ਹੈ ਇੱਥੇ, ਕਿਉਂਕਿ ਸਾਰਾ ਫਿਰ ਉਹ ਆ ਗਈ ਨਾ ਇੱਧਰ ਸਾਈਡ, ਇੱਧਰ ਆਫ ਰਾਈਡਿੰਗ ਵਾਲਾ ਰਸਤਾ ਆ ਗਿਆ ਨਾ, ਇੱਧਰ ਤਾਂ ਫੋਨ ਗਿਰ ਜਾਣਾ ਮੇਰਾ। ਆਈ ਕਰੀਏ, ਆਈ ਕਰਦੇ ਆ, ਆਈ ਕਰਦੇ ਆ। ਉਹ ਬਚ ਗਿਆ। ਚਲੋ ਠੀਕ ਹੈ, ਮਿਲਦੇ ਆਪਾਂ ਅੱਗੇ। ਚਲਿਏ ਫਿਰ, ਚਲੋ ਇੱਧਰੋਂ ਇਹ ਮਿੱਤਰੋ ਪਾਈ ਜੀ ਆਪਾਂ।
ਕਿੱਦਾਂ ਜੀ ਭਾਈ? ਪਹਿਲੇ ਇੱਧਰ ਦਾ ਦਰਵਾਜ਼ਾ ਬੜਾ ਟਾਈਟ ਹੋਏ, ਖੁੱਲਦਾ ਵੀ ਨਹੀਂ। ਹਾਂ, ਫਾਈਨਲੀ। ਤੇ ਇੱਕ ਆਪਣਾ ਮੋਟਰਸਾਈਕਲ ਇੱਧਰ ਖੜਾ ਹੈ ਜੀ, ਤੇ ਆਹ ਦੋ ਚਾਬੀਆਂ, ਇਹਦਾ ਤੁਹਾਨੂੰ ਰੀਜ਼ਨ ਦੱਸਦਾ ਮੈਂ ਅੰਦਰ ਜਾ ਕੇ। ਆਪਾਂ ਅੰਦਰ ਚੱਲਦੇ ਹਾਂ। ਯੈਸ, ਬੜੀ ਗਰਮੀ ਹੋਈ, ਹਨੇਰਾ ਹੀ ਹਨੇਰਾ। ਗੱਲ ਹੈਗੀ ਇੱਦਾਂ ਕਿ ਹੁਣ ਆਪਣੀ ਖੜੀ ਜੇ ਸਾਹਮਣੇ ਸਕੂਟਰੀ, ਤੇ ਆਪਾਂ ਇਹਨੂੰ ਬਾਹਰ ਕੱਢਣਾ ਪੈਣਾ ਆਪਾਂ ਨੂੰ, ਤੇ ਫਿਰ ਆਪਣਾ ਨਿਕਲਣ ਦਾ ਤੋਂ ਬਾਅਦ ਬੁਲਟ ਉਹ ਵੀ ਅੰਦਰ ਖੜਾ। ਤਾਂ ਫਿਰ ਅੱਜ ਆਪਾਂ ਨੇ ਬੁਲਟ ਦੀ ਯਾਰ ਸਰਵਿਸ ਕਰਾਉਣੀ ਜੇ, ਬਹੁਤ ਟਾਈਮ ਹੋ ਗਿਆ ਚਲਾਏ ਨੂੰ। ਤੇ ਮੈਂ ਅੱਗੇ ਚਲਾ ਕੇ ਦੇਖਦੇ ਹਾਂ ਕਿ ਪਹਿਲਾਂ ਹੁਣ ਚੱਲਦਾ ਸਹੀ, ਤੇ ਤਾਂ ਕਰਕੇ ਅੱਜ ਇਹ ਮੁੱਛ ਪਤਾ ਨਹੀਂ ਕਿਉਂ ਖੜੀ ਹੋ ਰਹੀ ਵਾਰ-ਵਾਰ। ਚਲੋ ਇੱਕ ਯਾਰ ਆਨੀ ਵੀਡੀਓ ਬਣਦੀ, ਉੱਪਰ ਜਾਂਦੀ ਨਹੀਂ ਵੀਡੀਓ। ਹਾਂ, ਤੇ ਅੱਜ ਆਪਾਂ ਟਰਾਈ ਕਰਦੇ ਹਾਂ ਕਿ ਪਹਿਲੀ ਕਿੱਕ 'ਚ start ਹੁੰਦਾ ਜਾਂ ਨਹੀਂ। ਚਲੋ ਪਹਿਲਾਂ ਆਪਾਂ ਨੂੰ ਇਹਨੂੰ ਬਾਹਰ ਕੱਢਣਾ ਪੈਣਾ ਜੀ, ਤੇ ਮੈਨੂੰ ਲੱਗਦਾ ਬਸ ਇੰਨੀ ਵੀਡੀਓ ਬਣਨੀ। ਚਲੋ ਆਪਾਂ ਨੂੰ ਕੱਢਦੇ ਹਾਂ ਸਕੂਟਰੀ ਆਪਣੀ ਬਾਹਰ। ਵੀਡੀਓ ਬੰਦ ਹੋ ਗਈ, ਬੰਦ ਹੋ ਗਈ, ਨਹੀਂ ਚੱਲ ਰਹੀ ਹੈ। ਮੈਨੂੰ ਇੱਦਾਂ ਕਿ ਮੈਂ ਦਰਵਾਜ਼ੇ ਦਾ ਰੱਖਿਆ ਨਾ, ਜੇ ਉਸਨੇ ਆ ਦਰਵਾਜ਼ਾ ਇੱਦਾਂ ਖੋਲ੍ਹਿਆ, ਸਿੱਧਾ ਫੋਨ ਡਮ, ਪਰ ਇਹਨੂੰ ਆ ਜਾਣਾ ਮਿੱਟੀ ਉੱਪਰ ਸ਼ੋਅ ਪਤਾ ਨਹੀਂ ਹੋ ਰਹੀ, ਪਤਾ ਨਹੀਂ ਨਹੀਂ, ਮਿੱਟੀ ਮੁੱਟੀ ਸਭ ਕੁਛ। ਗੱਲ ਪੱਕੀ ਹੈ ਕਿ ਪਹਿਲੀ ਕਿੱਕ ਚ ਨਹੀਂ ਹੁੰਦਾ start. ਦੇਖਦੇ ਹਾਂ। ਓਹੋ ਓ ਵਾਹ, ਪਹਿਲੀ ਵਿੱਚ ਹਾਂ ਸੀ ਨਾ, ਪਹਿਲੀ ਵਿੱਚ ਹੋ ਗਿਆ start ਤਾਂ ਪਹਿਲੀ ਵਿੱਚ। ਚਲੋ ਚੱਲਦੇ ਹਾਂ ਹੁਣ ਆਪਾਂ। ਤੇ ਇਹਦੇ ਵਿੱਚ ਆਹ ਪ੍ਰੋਬਲਮ ਹੈ ਨਾ ਕਿ ਇਹਦੇ ਜੋ ਲੈਦਰ ਹੈ, ਮਤਲਬ ਬ੍ਰੇਕ ਬਿਲਕੁਲ ਹੀ ਫ੍ਰੀ ਹੋ ਰੱਖੇ ਨੇ, ਪਤਾ ਨਹੀਂ ਕੀ ਹੋਇਆ। ਜਦੋਂ ਲਾਸਟ ਟਾਈਮ ਸਰਵਿਸ ਕਰਾਈ ਤੀ ਨਾ, ਉਦੋਂ ਪਵਾਏ ਸੀਗੇ ਨਵੇਂ, ਬਟ ਹੁਣ ਫਿਰ ਉਵੇਂ ਹੋ ਗਏ, ਨਾ ਬ੍ਰੇਕ ਲੱਗ ਰਿਹਾ। ਦੇਖੋ ਮੈਂ ਬ੍ਰੇਕ ਲਾ ਰਿਹਾ, ਅੱਗੇ ਨੂੰ ਜਾਈ ਜਾ ਰਿਹਾ, ਪਤਾ ਨਹੀਂ ਕੀ ਚੱਕਰ ਹੈ। ਤੇ ਚਲੋ ਹੁਣ ਚੱਲਦੇ ਹਾਂ। ਤੇ ਆਹ ਆਪਾਂ ਨੇ ਅੱਜ ਨਾ ਸਾਈਡ ਮਿਰਰ ਲਗਾ ਲਿਆ, ਇਹਦੀ ਕੋਈ ਮਜਬੂਰੀ ਹੈ ਕਿਉਂਕਿ ਯਾਰ ਕੱਲ੍ਹ ਪਰਸੋਂ ਨੂੰ ਚੰਡੀਗੜ੍ਹ ਜਾਣਾ ਨਾ, ਤਾਂ ਫਿਰ ਚਲਾਉਣਾ ਉੱਧਰ।
ਅੱਗੇ ਦੇਖ ਲੈਂਦੇ, ਇੱਕ ਨਾ ਹੋਰ, ਇੱਕ ਨਾ ਹੋਰ।
ਐ ਵਧੀਆ ਲੱਗਦਾ।
ਬ੍ਰੇਕ ਬਰੂਕ ਨਹੀਂ ਆਇਆ ਤੇ ਬਰੋ ਜਮਾਂ ਵੀ। ਆਹ ਦੇਖੋ ਜੀ, ਮੈਂ ਇਹਨੂੰ ਕਿਹਾ ਸੀ ਇੱਥੇ ਹੌਲੀ ਚਲਾ, ਕਿਉਂਕਿ ਮੈਨੂੰ ਪਤਾ ਨਾ ਬ੍ਰੇਕ ਨਹੀਂ ਆਇਆ, ਤੇ ਦੇਖੋ ਆਹ ਰੁਕਿਆ ਨਹੀਂ ਨਾ, ਦੇਖਿਆ ਪਰ ਰੋਕ ਲਿਆ ਇਹਨੇ। ਪਰ ਚਲੋ ਕੰਮ ਕਰਾਉਣ ਤੋਂ ਪਹਿਲਾਂ ਘਰ ਦੇ ਕਹਿੰਦੇ ਘਰ ਦਾ ਕੰਮ ਕਰਕੇ ਜਾਓ, ਤਾਂ ਕਰਕੇ ਅਸੀਂ ਚੱਲੇ ਸੀ ਪਹਿਲਾਂ ਦੁੱਧ ਲੈਣ, ਬਾਅਦ ਵਿੱਚ ਚੱਲਦੇ ਆਪਾਂ ਇਹਦਾ ਕੰਮ ਕਰਾਉਣ ਬੁਲਟ ਦਾ। ਤੁਸੀਂ ਇੱਕ ਚੀਜ਼ ਦੇਖੋ, ਇੱਥੇ ਨਾ ਮੈਂ ਜਦੋਂ ਆਇਆ ਸੀ ਪਹਿਲਾਂ ਦਿਨ ਸੀ ਤੇ ਹੁਣ ਰਾਤ ਹੋ ਗਈ, ਮਤਲਬ ਸਾਰਾ ਕੁਝ ਸੇਮ ਹੈ ਇੱਥੇ ਜੋ ਵੀ ਸੀ। ਬਟ ਇੱਕ ਚੀਜ਼ ਹੈ, ਪਹਿਲਾਂ ਮੈਂ ਮੋਟਰਸਾਈਕਲ 'ਤੇ ਆਇਆ ਸੀ ਤੇ ਹੁਣ ਬੁਲਟ 'ਤੇ, ਤੇ ਮਤਲਬ ਤਰੱਕੀ ਹੋ ਗਈ। ਤੇ ਇੱਕ ਹੋਰ ਅੱਜ ਪਹਿਲਾ ਦਿਨ ਸੀ, ਹੁਣ ਰਾਤ ਵੀ ਹੋ ਗਈ, ਰਾਤ ਨੂੰ ਆਪਾਂ ਚੱਲੇ ਹੁਣ। ਚਲੋ ਕੋਈ ਨਹੀਂ, ਰਾਤ ਤੇ ਹੁੰਦੀ ਆ। ਯਾਰ ਇੱਕ ਚੀਜ਼ ਸਿਰਫ ਜਿੰਨਾ ਮਰਜ਼ੀ ਭਜਾ ਲਓ, ਪਰ ਇਹ ਨਾ ਮਤਲਬ ਇੱਦਾਂ ਸੀ, ਇਹ ਨਾ ਰੁਕ ਜਾਂਦਾ ਸੀ ਆਪਣੇ ਆਪ ਹੀ ਜਦੋਂ ਰੇਸ ਛੱਡਦੇ ਸੀ। ਪਤਾ ਨਹੀਂ ਇਹਨੂੰ ਪਤਾ ਸੀ ਕਿ ਮੇਰੇ ਬ੍ਰੇਕ ਨਹੀਂ ਚੱਲ ਰਹੇ, ਪਰ ਇਹ ਰੁਕ ਜਾਂਦਾ ਸੀ। ਪਰ ਇੱਥੇ ਅਸੀਂ ਰੋਕ ਲਿਆ ਮੂਹਰੇ ਵਾਲੇ ਬ੍ਰੇਕਾਂ ਨਾਲ ਤੇ ਪਹੁੰਚ ਗਏ ਆਪਾਂ ਫਾਈਨਲੀ। ਤੇ ਕਹਿੰਦੇ ਕਰਤਾ ਕੰਮ ਸ਼ੁਰੂ ਫਾਈਨਲੀ। ਤੇ ਇੱਥੇ ਟਾਇਰ ਟੂਰ ਤੇ ਇਹਨਾਂ ਖੋਲ੍ਹ ਦਿੱਤੇ, ਮੈਨੂੰ ਲੱਗਦਾ ਸਾਰਾ ਕੁਛ ਨਵਾਂ ਪਏਗਾ। ਤੇ ਕਹਿੰਦੇ ਆ ਨਵੇਂ ਪੈਣੇ ਜੇ ਬ੍ਰੇਕ, ਤਾਂ ਕਰਕੇ ਹੁਣ ਦੁਬਾਰੇ ਚੱਲਣੇ, ਹੁਣ ਨਵੇਂ ਪਵਾ ਲੈਂਦੇ ਆ। ਤੇ ਹੁਣ ਚਲੋ ਆਪਾਂ ਚੱਲਦੇ ਆ ਘਰ ਨੂੰ, ਹਨੇਰਾ ਵੀ ਕਾਫੀ ਹੋ ਗਿਆ, ਮਤਲਬ ਟਾਈਮ ਵੀ ਖਾਸਾ ਹੋ ਗਿਆ। ਤੇ ਹੁਣ ਚੱਲਦੇ ਆ ਘਰ ਨੂੰ। ਤੇ ਇੱਥੋਂ ਅਸੀਂ ਨਾ ਪੂਰਾ ਭਜਾ ਕੇ ਟੈਸਟ ਕਰਦੇ ਸੀ ਬ੍ਰੇਕ ਕਿ ਮਤਲਬ ਚੱਲ ਰਹੇ ਨੇ, ਤੇ ਉੱਥੇ ਤਾਂ ਪੂਰੇ ਚੱਲ ਰਹੇ ਸੀ, ਪੂਰੇ ਪਰਫੈਕਟ। ਤੇ ਬਸ ਅੱਜ ਦੀ ਵੀਡੀਓ ਇੰਨੀ, ਹੁਣ ਆਪਾਂ ਮਿਲਦੇ ਹਾਂ ਆਪਣੀ ਅਗਲੀ ਵੀਡੀਓ ਵਿੱਚ। Okay bye.